ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭੂਰਰਾ ਕਰੀਮਪੁਰਾ ਵਿੱਚ ਭਾਜਪਾ ਸਰਕਾਰ ਦੇ ਆਗੂ ਘੁੱਲਾ ਬਲੇਰ ਦਾ ਕੀਤਾ ਲੋਕਾਂ ਜ਼ਬਰਦਸਤ ਵਿਰੋਧ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਅਤੇ ਕਿਸਾਨ ਆਗੂ ਨੇ ਕਿਹਾ ਕਿ ਮੋਦੀ ਸਰਕਾਰ ਜੋ ਲੋਕਾਂ ਦੇ ਉੱਤੇ ਥਾਪੇ ਕਾਨੂੰਨ ਰੱਦ ਨਹੀਂ ਕਰ ਰਹੀ। ਬੀਤੇ ਸਮੇਂ ਵਿੱਚ ਦਿੱਲੀ ਵਿੱਚ ਸੰਘਰਸ਼ ਵਿੱਚ ਕਈ ਕਿਸਾਨ ਮਜ਼ਦੂਰ ਸ਼ਹੀਦ ਹੋਏ, ਉਸ ਦੀ ਮੋਦੀ ਸਰਕਾਰ ਨੂੰ ਕੋਈ ਵੀ ਪਰਵਾਹ ਨਹੀਂ। ਹੁਣ ਪਿੰਡਾਂ ਦੇ ਵਿੱਚ ਆਪਣੇ ਲੀਡਰਾਂ ਨੂੰ ਭੇਜ ਕੇ ਲੋਕਾਂ ਦੇ ਜ਼ਖਮਾਂ ਉੱਤੇ ਮਲ੍ਹਮ ਲਾਉਣ ਦੀ ਜਗ੍ਹਾ ਮਿਰਚਾਂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜਿਸ ਪਿੰਡ ਵਿੱਚ ਵੀ ਮੋਦੀ ਸਰਕਾਰ ਦੇ ਲੀਡਰਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾਵੇਗਾ, ਹਰ ਪਿੰਡ ਵਿੱਚ ਇਹਨਾਂ ਦਾ ਵਿਰੋਧ ਕੀਤਾ ਜਾਵੇਗਾ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਕਾਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਕਾਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਕਾਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਵਾਲਿਆਂ ਪਿੰਡ ਦੇ ਨਹੀਂ ਵੜਨਾ। ਮੁਰਦਾਬਾਦ!
ਅੱਗੇ ਨਾ ਜਾਓ, ਅੱਗੇ ਨਾ ਜਾਓ, ਅੱਗੇ ਨਾ, ਮੈਂ ਤੁਹਾਨੂੰ ਘਰ ਚੱਲ ਜਾਣਾ।
ਮੇਅਰ ਸਾਹਿਬ ਇੱਥੇ ਲੈ ਆਓ।
ਮੇਅਰ ਤੁਹਾਨੂੰ ਲਾਇਓ, ਮੇਅਰ ਤੁਹਾਨੂੰ ਲਾਇਓ, ਮੇਅਰ ਤੁਹਾਨੂੰ ਲਾਇਓ।
ਇੱਥੇ ਲੈ ਆਓ ਜੇ ਲਿਆਉਣਾ।
ਨਹੀਂ ਯਾਰ, ਇਹ ਦੱਸ।
ਕੋਈ ਗੱਲ
ਇਹ ਤਾਂ ਹੁਣੇ ਗੱਲ ਹੈ। ਗੋਲੀ ਮਾਰ ਦੋ।
ਉਹ ਨਾ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਮੈਂ 30 ਸਾਲਾਂ ਬਾਅਦ ਪਹਿਲੀ ਵਾਰ ਪਾਰਟੀ ਬਦਲੀ ਹੈ, ਇਹ 'ਚ ਕੋਈ ਦੋ ਰਾਏ ਨਹੀਂ।
ਜਦੋਂ ਤੱਕ ਤੁਸੀਂ ਅਕਾਲੀ ਦਲ ਚ ਰਹੇ ਜੇ।
ਹਾਂ, ਉਹਦਾ ਸਵਾਲ ਸੀ ਨਾ। ਉਹ ਗੱਲ ਤਾਂ ਸੁਣ ਲਓ, ਉਹ ਗੱਲ ਤਾਂ ਸੁਣ ਲਓ ਮੇਰੀ ਵੀਰ।
ਤੁਸੀਂ ਗਏ ਤਾਂ ਤਾਂ ਹੀ ਵਿਰੋਧ ਕਰ ਰਹੇ।
ਮੇਅਰ ਸੁਣਾ ਨਾਲ ਲਿਆ ਨਾ। ਚੱਲ ਮੇਅਰ ਸੁਣਾ।
ਮੇਅਰ
ਪਿੰਡ ਦੇ ਬੰਦੇ ਨਾਲ ਹੀ ਲੜਨਗੇ। ਮੇਅਰ ਤੁਹਾਨੂੰ ਕਹਿ ਦੋ ਵੀ 150 ਇੱਥੇ ਆ ਕੇ ਖੜਾ ਹੋ ਭਾਈ।
ਆਪ ਛਾਪ ਦਾਂਗੇ, ਆਪ ਛਾਪ ਦਾਂਗੇ। ਮੇਅਰ ਸਾਹਿਬ, ਆਪ ਛਾਪ ਦਾਂਗੇ।
ਗੱਲ ਤਾਂ ਸੁਣ ਲਓ।
ਆਪ ਛਾਪ ਦਾਂਗੇ ਮੇਅਰ ਸਾਹਿਬ।
ਬੰਦਿਆਂ ਨੂੰ ਪੁੱਛਿਆ ਤੇ ਆਂਦਾ, ਇਹ ਆਂਦੇ ਵੀ ਸਾਨੂੰ ਘੁੱਲੇ ਬਲੇਰ ਨੇ ਭੇਜਿਆ। ਤੇ ਅਸੀਂ ਆਖਿਆ ਚਲੋ ਹੁਣ ਘੁੱਲੇ ਬਲੇਰ ਨੂੰ ਆਖੋ ਸਾਨੂੰ ਛਡਾ ਲਓ, ਅਸੀਂ ਤੁਹਾਨੂੰ ਫੜਿਆ ਇੱਥੇ। ਤੇ ਉਹਨਾਂ ਨੂੰ ਇਹ ਤਾਂ ਚੱਲ ਮਜ਼ਦੂਰ
ਰੋਟੀ ਖਾਂਦੇ, ਰੋਟੀ ਖਵਾਈ, ਪਾਣੀ ਪਿਆਇਆ,
ਰੋਟੀ ਖਾਓ, ਪਾਣੀ ਪੀਓ, ਚਾਹ ਵੀ ਦੇਵਾਂਗੇ, ਹੁਣ ਘੁੱਲੇ ਬਲੇਰ ਨੂੰ ਇੱਥੇ ਸੱਦੋ। ਤੇ ਆਪਣੇ ਆਪ ਤੋਂ ਬੜੇ ਚੌੜ ਚ ਆਇਆ ਸੀ ਪਹਿਲਾਂ ਵੀ ਮੈਂ ਪਤਾ ਨਹੀਂ ਕੀ ਕਰ ਦੇਣਾ। ਮੁੜ ਕੇ ਇਸ ਤੋਂ ਬਾਅਦ ਸਾਰੀ ਵੀਡੀਓ ਬਣੀ, ਮੈਂ ਪਾ ਦੂੰ ਤੁਹਾਡੇ ਨੰਬਰ ਤੇ।
ਜਨਤਾ ਨਾਲੋਂ, ਪਬਲਿਕ ਨਾਲੋਂ ਕੋਈ ਵੱਡਾ ਨਹੀਂ। ਜਿਹੜਾ ਸਮਾਜ ਆ, ਸਮਾਜ ਤੋਂ ਵੱਡਾ ਕੋਈ ਨਹੀਂ। ਬਿਲਕੁਲ। ਸਮਾਜ ਦੇ ਹੱਕ ਦੀ ਗੱਲ ਹੋਣੀ ਹਮੇਸ਼ਾ, ਜਿੱਥੇ ਵੀ ਹੋਣੀ।
ਮੈਂ ਭਾਈ ਉਦੋਂ ਹੀ ਭੜਕਦਾ ਜਦੋਂ ਉਹਨੂੰ ਕੋਈ ਉਹਦੇ ਪੱਲੇ ਨਹੀਂ ਪੈਂਦਾ, ਉਹਦਾ ਨੁਕਸਾਨ ਹੁੰਦਾ।
ਜੀਤਿਆ ਤਾਰ ਤੁਰ ਤੁਰ ਹੋ ਜਾਣਾ, ਜੋੜਾ ਜਾਣਾ।
ਆਜੋ, ਚਾਹ ਪਾਣੀ ਪੀਏ।
ਬਹੁਤ thank you. ਮੈਂ ਥੋੜਾ ਅੱਗੇ ਦੇਖਣਾ ਇਸ ਪਾਸੇ ਹੋਰ ਰੌਲਾ।
ਹਾਂ, ਮੈਂ ਹੀ ਹਾਂ।
ਮੇਰਾ ਪ੍ਰਧਾਨ ਦਲਬੀਰ।
ਦਲਬੀਰ ਸਿੰਘ। ਹਾਂ, ਇਹ ਪਿੰਡ ਆਪਣੇ
70092 ਨੰਬਰ ਨੋਟ ਹਾਂ, 70092।
ਤੁਹਾਡਾ।
ਪ੍ਰਧਾਨ ਜੀ, ਅੱਜ ਦਾ ਡਿਸਪਿਊਟ ਪਿਆ ਜਿਹੜਾ, ਇਹਦਾ ਕਿਸ ਸੰਬੰਧ, ਕੀ ਰੌਲਾ, ਦੱਸੋ ਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ। ਸੋ ਅੱਜ ਦਾ ਸਪਸ਼ਟੀਕਰਨ ਇਹ ਹੈ ਵੀ ਸਾਡੇ ਭੂਰੇ ਕਰੀਮਪੁਰੇ ਦੇ ਵਿੱਚ ਬੀਜੇਪੀ ਦੇ ਬੰਦੇ ਕੁਛ ਆਏ ਸੀ, ਕਮਲ ਦਾ ਫੁੱਲ ਛਾਪ ਕੇ ਉਹ ਆਪਣਾ ਇਸ਼ਤਿਹਾਰ ਲਾਇਆ ਸੀ ਮੋਦੀ ਦਾ, ਜਿਹਦੇ ਨਾਲ ਮੋਦੀ ਸਾਡਾ ਵਿਰੋਧੀ ਆ, ਕਿਉਂਕਿ ਅਸੀਂ 751 ਕਿਸਾਨ ਪਹਿਲਾਂ ਸ਼ਹੀਦ ਕਰਵਾ ਕੇ ਆਏ ਦਿੱਲੀ ਦੇ ਵਿੱਚ, ਔਰ ਮੇਰੇ ਹਿਸਾਬ ਨਾਲ 15 ਤੋਂ 20 ਕਿਸਾਨ ਹੁਣ ਸ਼ਹੀਦ ਹੋ ਗਏ ਆ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਸ਼ੁਭਕਰਨ ਸਿੰਘ, ਜਿਹਨੂੰ ਸਿੱਧੀ ਮੱਥੇ ਦੇ ਵਿੱਚ ਗੋਲੀ ਮਾਰ ਕੇ ਬੀਜੇਪੀ ਨੇ ਸ਼ਹੀਦ ਕੀਤਾ ਹੈ। ਉਹ ਜਦੋਂ ਬੀਜੇਪੀ ਦਾ ਕੋਈ ਵੀ ਜਾਂ ਆਗੂ ਜਾਂ ਕੋਈ ਲੀਡਰ ਸਾਡੇ ਸਾਹਮਣੇ ਲੰਘਦਾ ਤੇ ਸਾਡੇ ਸੀਨੇ 'ਚ ਅੱਗ ਲੱਗਦੀ ਆ, ਅੱਗ। ਅਸੀਂ ਉਹਦਾ ਵਿਰੋਧ ਕੀਤਾ ਵੀ ਜਿਹੜੇ ਪੋਸਟਰ ਸਾਡੇ ਪਿੰਡ ਛਪਾਏ ਗਏ, ਉਹ ਅਸੀਂ ਨਹੀਂ ਛਪਣ ਦੇਣੇ। ਅਸੀਂ ਬੀਜੇਪੀ ਦਾ ਕੋਈ ਵੀ ਲੀਡਰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਸਾਡਾ ਵਿਰੋਧ ਆ, ਸਾਡਾ ਬਾਈਕਾਟ ਆ। ਉਹਦੇ ਵਿੱਚ ਉਹਨਾਂ ਬੰਦਿਆਂ ਨੇ ਆਖਿਆ ਵੀ ਸਾਨੂੰ ਬਲੇਰ ਸਾਹਿਬ ਨੇ ਭੇਜਿਆ ਤੇ ਘੁੱਲਾ ਬਲੇਰ ਜੀ ਨੇ ਭੇਜਿਆ, ਤੇ ਪਤਾ ਨਹੀਂ ਇਹਨਾਂ ਭੇਜਿਆ ਜਾਂ ਨਹੀਂ ਭੇਜਿਆ। ਹੁਣ ਅਸੀਂ ਉਹਨਾਂ ਨੂੰ ਇਹ ਆਖਿਆ, ਹੁਣ ਬਲੇਰ ਸਾਹਿਬ ਖੁਦ ਆਪ ਸਾਡੇ ਪਿੰਡ ਆਏ, ਉਹਨਾਂ ਵੀ ਜੇ ਹੁਣ ਇਹ ਆਪਣਾ ਸਪਸ਼ਟੀਕਰਨ ਦੇਣਗੇ ਵੀ ਇਹ ਪੋਸਟਰ ਲਾਉਣ ਵਾਸਤੇ ਤੁਸੀਂ ਭੇਜਿਆ ਜਾਂ ਨਹੀਂ ਭੇਜਿਆ। ਜਿਹੜੇ ਪੋਸਟਰ ਛਾਪੇ, ਉਹਨਾਂ ਪੋਸਟਰ ਤੇ ਅਸੀਂ ਦੁਬਾਰਾ ਕਾਲਖ ਮਰਾਵਾਂਗੇ, ਉਹਨਾਂ ਨੂੰ ਸਾਫ਼ ਕਰਾਵਾਂਗੇ। ਅਸੀਂ ਨਾ ਕੋਈ ਪੋਸਟਰ ਲੱਗਣ ਦੇਣਾ, ਨਾ ਬੀਜੇਪੀ ਦਾ ਬੂਥ ਲੱਗਣ ਦੇਣਾ ਪਿੰਡ ਦੇ ਵਿੱਚ, ਨਾ ਕੋਈ ਬੀਜੇਪੀ ਦਾ। ਜਿਹੜਾ ਪਿੰਡ ਦੇ ਵਿੱਚ ਵੀ ਬੀਜੇਪੀ ਦੇ ਨਾਲ ਰਲੂਗਾ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਉਹਦਾ ਘਰ ਵੀ ਘੇਰਾਂਗੇ। ਅੱਗੇ ਸਪਸ਼ਟੀਕਰਨ ਇਹਨਾਂ ਨੂੰ ਲੈ ਲਓ।
ਹਾਂਜੀ ਬਲੇਰ ਸਾਹਿਬ।
ਵੀਰ ਜੀ, ਮੈਂ ਪ੍ਰਧਾਨ ਜੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਮੈਂ ਵੀ ਇੱਕ ਕਿਸਾਨ ਹਾਂ। ਮੈਂ ਪਿਛਲੀ ਵਾਰੀ ਉਹ ਧਰਨਾ ਦਿੱਤਾ ਗਿਆ, ਮੈਂ ਘੱਟੋ ਘੱਟ 30 35 ਗੱਡੀਆਂ ਲੈ ਕੇ ਬਾਰਡਰ ਤੇ ਰਿਹਾ ਜਾ ਕੇ। ਉਹ ਮੇਰੇ ਸੱਜਣ ਮਾਸਟਰ ਨਛੱਤਰ ਸਿੰਘ ਭੱਗੂਪੁਰ ਆ, ਜਿੰਨੇ ਮੇਰੇ ਸਾਰੇ ਜਾਣਦੇ ਆ, ਅਸੀਂ ਤਿੰਨ ਰਾਤਾਂ ਉੱਥੇ ਰਹੇ ਆ। ਇਹ ਨਹੀਂ ਵੀ ਮੈਂ ਜੇ ਪਿਛਲੀ ਵਾਰੀ ਧਰਨਾ ਦਿੱਤਾ ਤੇ ਮੈਂ ਉਹ 'ਚ ਹਿੱਸਾ ਨਹੀਂ ਪਾਇਆ, ਅਸੀਂ ਖੁਦ ਉਹ 'ਚ ਯੋਗਦਾਨ ਪਾਇਆ। ਅਸੀਂ 35 40 ਗੱਡੀਆਂ ਲੈ ਕੇ ਗਏ ਆ। ਮੈਂ ਕਿਸੇ ਨੂੰ ਤੇਲ ਵੀ ਮੈਂ ਨਹੀਂ ਪਾਉਣ ਦਿੱਤਾ, ਮੈਂ ਖੁਦ ਤੇਲ ਪਵਾਇਆ ਆਪਦੇ ਕੋਲੋਂ ਉਹਨਾਂ ਗੱਡੀਆਂ 'ਚ। ਇਸ ਕਰਕੇ ਭਰਾ, ਜਿਹੜੀ ਅੱਜ ਗੱਲ ਸੀ, ਇਹਨਾਂ ਮੇਰੇ ਮੁੰਡਿਆਂ ਨੇ ਮੈਨੂੰ ਨਹੀਂ ਦੱਸਿਆ ਵੀ ਆਪਣਾ ਆਹ ਹਲਕੇ 'ਚ ਆਪਣੇ ਆਹ ਕੰਮ ਸ਼ੁਰੂ ਹੋਇਆ। ਮੈਂ ਭੂਰੇ ਭੋਗ ਤੇ ਸੀ, ਜਦੋਂ ਆਹ ਗੱਲ ਮੈਨੂੰ ਪਤਾ ਲੱਗੀ, ਆਹ ਮੁੰਡਾ ਗਵਾਹ ਆ ਖੇਮਕਰਨ ਨੂੰ। ਮੈਂ ਕਿਹਾ ਤੁਸੀਂ ਕੋਈ ਨਾ ਕਰਿਓ, ਮੈਂ ਆਉਣਾ। ਤੇ ਮੈਂ ਕਿਹਾ ਆਪਾਂ ਕੋਈ ਹੁੰਦਾ ਜੀ ਉਹਨਾਂ ਸਾਡੇ ਬੰਦੇ, ਮੈਂ ਕਿਹਾ ਬੰਦੇ ਕੋਈ ਨਹੀਂ, ਮੈਂ ਕਹਿ ਕੇ ਉਹਨਾਂ ਨੂੰ ਛੁਡਾ ਲੈਂਦੇ ਹਾਂ, ਕੋਈ ਗੱਲ ਨਹੀਂ, ਜੇ ਉਹਨਾਂ ਕੁਝ ਕੀਤੇ ਆਪਾਂ ਉਹਨਾਂ ਦੇ ਨਾਲ ਬਹਿਸ ਨਹੀਂ ਕਰਨੀ। ਇਹ ਗੱਲ ਇਹ ਕਹਿ ਸਕਦੇ ਵੀ ਘੁੱਲੇ ਨੇ ਡੱਕਿਆ। ਇਸ ਕਰਕੇ ਵੀਰ ਜੀ, ਮੇਰੀ ਨੌਲੇਜ ਤੋਂ ਇਹ ਕੰਮ ਬਾਹਰ ਹੋਇਆ। ਮੈਂ ਉਹਨਾਂ ਮੁੰਡਿਆਂ ਨੂੰ ਕਹਿ ਦਿੱਤਾ ਵੀ ਜਿੱਥੇ ਵੀ ਮੇਰੇ ਕਿਸਾਨ ਭਰਾ ਉਹ ਜੋ ਚਾਹੁੰਦੇ ਆ, ਆਪਾਂ ਬਿਲਕੁਲ ਉੱਥੇ ਪੋਸਟਰ ਨਹੀਂ ਲਾਉਣੇ। ਜੇ ਉਹ ਪੇਂਟ ਕਹਿੰਦੇ, ਉਹਨੂੰ ਪੇਂਟ ਕਰ ਦਿਓ। ਆਪਾਂ ਜਿਹੜੇ ਜੇ ਕੋਈ ਭੈਣ ਭਰਾ ਸਹਿਮਤ ਆ, ਤੁਹਾਡੇ ਨਾਲ ਸਹਿਮਤੀ ਰੱਖਦਾ ਤਾਂ ਉਹਦੇ ਬਣਾਓ। ਜੇ ਕੋਈ ਭੈਣ ਭਰਾ, ਜਿੱਦਾਂ ਕਿਸਾਨ ਭਰਾ ਜਿਹੜੇ ਕਹਿੰਦੇ ਆ, ਉਹਨਾਂ ਦੇ ਬਿਲਕੁਲ ਬਾਹਰ ਨਹੀਂ ਜਾਣਾ, ਕਿਉਂਕਿ ਅਸੀਂ ਵੀ ਕਿਸਾਨ ਆ ਤੇ ਆਪਾਂ ਕਿਸਾਨਾਂ ਦੇ ਵਿੱਚ ਹੀ ਰਹਿਣਾ।
ਤੇ ਜਿਹੜੇ ਬਣ ਚੁੱਕੇ ਉਹਨਾਂ ਦਾ ਕੀ ਕਰਨਾ ਹੁਣ?
ਮੈਂ ਵੀਰ ਜੀ ਕਹਿ ਤਾ ਉਹਨਾਂ ਨੂੰ ਪੇਂਟ ਕਰਨ ਵਾਸਤੇ ਵੀ ਜਿੱਥੇ ਜੇ ਭਰਾਵਾਂ ਕਹਿੰਦੇ ਉੱਥੇ ਪੇਂਟ ਮਾਰ ਲਿਓ।
ਹਾਂਜੀ। ਠੀਕ ਹੈ ਜੀ।
ਠੀਕ ਹੈ।
ਉਹ ਬਹਿ ਜਾਓ ਹਲੇ, ਬਹਿ ਜਾਓ, ਬਹਿ ਜਾਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਘੁੱਲਾ ਬਲੇਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਮੁਰਦਾਬਾਦ!
ਗੱਡੀ ਕਰੋ, ਗੱਡੀ।